ਆ ਭਾਵੇਂ ਪਾਇਆ ਹੋਵੇ ਬਾਣਾ ਜੀ, ਫਕੀਰੀ ਨਹੀਂ ਹੁੰਦੀ। ਓ ਵੀਰੇ, ਹੋਸਪੀਟਲਾਂ 'ਚ ਜਾ ਕੇ ਹੁੰਦਾ ਅਹਿਸਾਸ, ਮੈਂ ਕਿਹਾ ਸਿਹਤ ਨਾਲੋਂ ਵੱਡੀ ਕੋਈ ਅਮੀਰੀ ਨਹੀਂ ਹੁੰਦੀ। ਆ ਸੱਚੀ ਹੋਸਪੀਟਲਾਂ ਤੇ ਜਾ ਕੇ ਹੁੰਦਾ ਅਹਿਸਾਸ ਬਾਈ ਜੀ, ਸਿਹਤ ਨਾਲੋਂ ਵੱਡੀ ਕੋਈ ਅਮੀਰੀ ਨਹੀਂ ਹੁੰਦੀ।
ਹੱਥ ਵਿੱਚ ਮਾਈਕ ਹੋਰ ਰੱਖਿਆ ਕਰ,
ਆਏ ਆਏ ਆਏ, ਕਮੇਟੀ ਵੱਲੋਂ ਤੁਹਾਡਾ ਨਾ ਪਿਆ, ਤੁਹਾਡਾ ਇਹਦਾ ਤੁਹਾਨੂੰ ਤਾਂ ਪੈਸੇ ਦੀ ਲੋੜ ਨਹੀਂ ਬਾਈ, ਤੁਸੀਂ ਤਾਂ ਹੱਥ ਮੇਰੇ ਸਿਰ ਤੇ ਰੱਖਿਓ। ਆਪਣੇ ਪੈਸਾ ਏ ਜ਼ਰੂਰੀ। ਓਏ ਮੰਨਿਆ ਕਿ ਕਈਆਂ ਦੀ ਤਾਂ ਹੈਗੀ ਮਜਬੂਰੀ, ਜ਼ਿੰਦਗੀ ਜਿਉਣ ਲਈ ਪੈਸਾ ਏ ਜ਼ਰੂਰੀ। ਹਾਏ ਉੱਥੇ ਕੌਣ ਪੁੱਤਰਾ ਖਵਾਊ ਤੈਨੂੰ ਚੂਰੀ, ਉੱਥੇ ਕੌਣ ਪੁੱਤਰਾ ਖਵਾਊ ਤੈਨੂੰ ਚੂਰੀ, ਗੱਲਾਂ ਬਾਪੂ ਦੀ ਕਿਉਂ ਨਹੀਂ ਸੁਣੀਆਂ। ਹੋਏ 40 ਕਿੱਲੇ ਛੱਡ ਮੁੰਡਾ ਚੱਲ ਗਿਆ ਵਿਦੇਸ, ਹੋਈ ਸਮਝ ਤੋਂ ਬਾਹਰ ਦੁਨੀਆ। ਹਾਏ 40 ਕਿੱਲੇ ਛੱਡ ਮੁੰਡਾ ਚੱਲ ਗਿਆ ਵਿਦੇਸ, ਹੋਈ ਸਮਝ ਤੋਂ ਬਾਹਰ ਦੁਨੀਆ। ਹਾਏ ਛੱਡ ਸਰਦਾਰੀ ਜੀ ਗੁਲਾਮੀ ਗਲ ਪਾ ਲਈ, ਤੇ ਉੱਥੇ ਕੌਣ ਆਖੂ ਸਰਦਾਰ ਜੀ। ਹਾਏ ਐਥੇ ਜੇ ਸਿਆਲਾਂ ਵਿੱਚ ਹੋ ਜਵੇ ਜ਼ੁਕਾਮ, ਸੱਚੀ ਆਲੇ ਦਾਲੇ ਹੁੰਦਾ ਪਰਿਵਾਰ ਜੀ। ਹਾਏ ਐਥੇ ਜੇ ਸਿਆਲਾਂ ਵਿੱਚ ਹੋ ਜਵੇ ਜ਼ੁਕਾਮ, ਸਾਰਾ ਆਲੇ ਦਾਲੇ ਹੁੰਦਾ ਪਰਿਵਾਰ ਜੀ। ਓਏ ਵੱਡੀ ਭੈਣ ਕਰਕੇ ਖਵਾਵੇ ਵੀਰੇ ਸੇਵੀਂ, ਹਾਏ ਵੱਡੀ ਭੈਣ ਕਰਕੇ ਖਵਾਵੇ ਵੀਰੇ ਸੇਵੀਂ, ਬਾਪੂ ਸਿਰ ਉੱਤੇ ਬੰਨ੍ਹੇ ਚੁੰਨੀਆਂ। ਹਾਏ 40 ਕਿੱਲੇ ਛੱਡ ਮੁੰਡਾ ਚੱਲ ਗਿਆ ਵਿਦੇਸ, ਹੋਈ ਸਮਝ ਤੋਂ ਬਾਹਰ ਦੁਨੀਆ। 40 ਕਿੱਲੇ ਛੱਡ ਮੁੰਡਾ ਚੱਲ ਗਿਆ ਵਿਦੇਸ, ਹੋਈ ਸਮਝ ਤੋਂ ਬਾਹਰ ਦੁਨੀਆ।
ਕੋਲੇ ਬਿਠਾਇਆ ਏ, ਇਹਨੂੰ ਸਾਂਭ ਸਾਂਭ ਕੇ ਰੱਖਣਾ ਵੇ ਸੌਦਾ ਇੱਕੋ ਜਿਹਾ, ਸਾਂਭ ਸਾਂਭ ਕੇ ਰੱਖਣਾ ਵੇ ਸੌਦਾ ਇੱਕੋ ਜਿਹਾ।
ਕਿਆ ਬਾਤ ਹੈ। ਹੋ ਦਿਲ ਦੇਣਾ ਤੇ ਦਿਲ
ਮੰਗਣਾ ਤੇ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ।
ਸਿਰ ਸੋਨੇ ਦਿਆ ਕੰਗਣਾ।
ਆਪਣੇ ਨਾਲ ਘੱਗੇ ਸ਼ਿਵ ਮੰਦਿਰ ਦੇ ਬਾਬਾ ਜੀ ਵੀ ਆਪਣੇ ਨਾਲ ਮੌਜੂਦ ਨੇ, ਆਪਾਂ ਨਾਲ ਵੀ ਗੱਲਬਾਤ ਕਰਾਂਗੇ। ਬਾਬਾ ਜੀ, ਕੀ ਨਾਂ ਹੈ ਆਪਣਾ?
ਲਾਲ ਚੰਦ ਜੀ।
ਠੀਕ ਹੈ ਬਾਬਾ ਜੀ, ਅੱਜ ਮਹਾ ਸ਼ਿਵਰਾਤਰੀ ਦਾ ਦਿਨ ਹੈ, ਤੁਸੀਂ ਕੀ ਲੋਕਾਂ ਨੂੰ ਕਹਿਣਾ ਚਾਹੋਗੇ?
ਲੋਕਾਂ ਨੂੰ ਕਹਿਣਾ ਇਹ ਚਾਹੁੰਦਾ, ਜਿਹੜਾ ਅੱਜ ਦੀ ਦਿਹਾੜੀ 'ਚ, ਅੱਜ ਦੀ ਤਰੀਕ 'ਚ ਜੋ ਆਪਣੇ ਮੰਦਰ ਤੇ ਸੇਵਾ ਜਗਰਾਤਾ ਹੋਇਆ ਜੀ, ਬਹੁਤ ਸੋਹਣਾ ਹੋਇਆ। ਤੇ ਨਗਰ ਨੇ ਸਾਰੇ ਨੇ ਜੁੜ ਕੇ ਸੇਵਾ ਕੀਤੀ ਹੈ, ਸੇਵਾ ਕੀਤੀ ਹੈ। ਕੋਈ ਕਿਸੇ ਕਿਸਮ ਦਾ ਰੋਸ ਨਹੀਂ ਹੋਇਆ ਸਾਹਮਣੇ। ਆਪਣੇ ਸਭ ਨੇ ਸੰਯੋਗ ਨਾਲ, ਪਿੰਡ ਦੇ ਸੰਯੋਗ ਨਾਲ ਤੇ ਇੱਥੇ ਆਪਣੇ ਲੰਗਰ ਵੀ ਹੋਇਆ ਤੇ ਭੰਡਾਰਾ ਵੀ ਹੋਇਆ ਤੇ ਕੱਲ੍ਹ ਨੂੰ ਸਮੇਂ ਆਪਣੇ ਸਾਰੇ ਮਹੱਲੇ ਨੂੰ ਲੰਗਰ ਪਾਣੀ ਹੈ, ਉਹਨਾਂ ਨੇ ਖਾ ਕੇ ਜਾਣਾ। ਤੇ ਸਾਡੀ ਬੇਨਤੀ ਹੈ ਗਰੀਬਾਂ ਦੀ ਤੇ ਕੋਈ ਕਿਸੇ ਕਿਸਮ ਦਾ ਇੱਥੇ ਦੁੱਖ ਦਾ ਵੈਰ ਕਿਸੇ ਨਾਲ ਕੋਈ ਨਹੀਂ।
ਵਾਹ ਜੀ।
ਧੀਆਂ ਭੈਣਾਂ ਦੇ ਸਭ ਸਾਂਝੀ ਨੇ, ਸਭ ਸਾਂਝੀ ਨੇ, ਸਭ ਦੁੱਖ ਦੇ ਵਿੱਚ ਸਾਰੇ ਜੁੜਦੇ ਨੇ, ਸਾਰੇ ਦੁੱਖ ਨੂੰ ਮਹਿਸੂਸ ਕਰਦੇ ਨੇ।
ਵਾਹ ਜੀ। ਉਧਰ। ਬਸ, ਬਸ, ਹੋ ਗਈ ਸੀ ਉਹਨਾਂ ਦੀ ਤਾਂ। ਹੋ ਗਈ ਸੀ ਯਾਰ, ਤਾਂ ਬਾਰ ਬਾਰ।
ਸਾਰਿਆਂ ਨੂੰ ਮੇਰੇ ਵੱਲੋਂ ਤੇ ਘੱਗਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਟਾਈਮ ਆਪਾਂ ਖੜੇ ਆ ਘੱਗੇ ਵਿਖੇ, ਜਿੱਥੇ ਕਿ ਅੱਜ ਬਹੁਤ ਹੀ ਧੂਮਧਾਮ ਨਾਲ, ਤੁਹਾਨੂੰ ਜਿਵੇਂ ਪਤਾ ਹੈ ਅੱਜ ਮਹਾਸ਼ਿਵਰਾਤਰੀ ਦਾ ਪਾਵਨ ਦਿਹਾੜਾ ਹੈ ਜੀ, ਤੇ ਸ਼ਿਵਰਾਤਰੀ ਕਰਕੇ ਅੱਜ ਬਹੁਤ ਹੀ ਧੂਮਧਾਮ ਨਾਲ ਇੱਥੇ ਬੜੇ ਸੁਚੱਜੇ ਢੰਗ ਨਾਲ ਇੱਥੇ ਸ਼ਿਵ ਦਾ ਜੋ ਜਗਰਾਤਾ, ਜੋ ਮਹਾਜਗਰਾਤਾ ਇੱਥੇ ਕਰਵਾਇਆ ਗਿਆ ਹੈ ਸੰਗਤਾਂ ਵੱਲੋਂ। ਤੋਂ ਆਪਣੇ ਨਾਲ ਵੀ ਸੰਗਤਾਂ ਮੌਜੂਦ ਨੇ, ਆਪਾਂ ਨਾਲ ਵੀ ਗੱਲਬਾਤ ਕਰਾਂਗੇ।
ਬਹਿ ਜਾਓ ਜੀ, ਬਹਿ ਜਾਓ, ਬਹਿ ਜਾਓ ਮਾਤਾ, ਬਹਿ ਜਾਓ। ਭੈਣੇ, ਘਰੇ ਤਾਂ ਬੋਲਦੇ ਹੋ, ਸਾਨੂੰ ਅੱਗੇ ਨਹੀਂ ਵਧਣ ਦਿੰਦੇ, ਉਰੇ ਤਾਂ ਚੁੱਪ ਕਰ ਜਾਓ। ਘਰੇ ਤਾਂ ਸਾਡੀ ਹੁੰਦੀ ਹੈ ਤੁਸੀਂ, ਹਨਾ, ਉਰੇ ਤਾਂ ਚੁੱਪ ਕਰ ਜਾਓ। ਹਾਂ, ਬਹਿ ਜਾਓ ਬਾਈ, ਬਹਿ ਜਾਓ, ਬਹਿ ਜਾਓ ਭੈਣੇ, ਬਹਿ ਜਾਓ। ਹਾਂ, ਚਾਹ ਪੀ ਲਓ, ਚਾਹ। ਬਾਈ, ਤੁਸੀਂ ਬਹਿ ਜਾਓ ਜਰਾ।
ਨਗਰ ਪੰਚਾਇਤ ਘੱਗਾ ਦੀ ਬਣੀ ਹੈ ਨਵੀਂ, ਔਰ ਜਿਹੜੇ ਸਾਡੇ ਐਸਐਚਓ ਸਾਹਿਬ ਘੱਗਾ ਔਰ ਸਾਡੇ ਪੱਤਰਕਾਰ ਸਰਾਹੀ ਜੀ, ਖਾਸ ਕਰਕੇ ਸਾਡੇ ਆਪਦੇ ਪਰਿਵਾਰ ਵਾਂਗੂ ਜਿੰਨੀ ਪੱਤਰਕਾਰ ਟੀਮ ਆਈ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਨਗਰ ਵਾਸੀਆਂ ਦਾ ਵੀ ਧੰਨਵਾਦ ਕਰਦਾ, ਔਰ ਜਿਹੜੀ ਸ਼ਿਵ ਮੰਦਿਰ ਕਮੇਟੀ ਹੈ ਔਰ ਮੇਰੀ ਘੱਗਾ ਨਗਰ ਕਮੇਟੀ ਹੈ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਜਿਹੜੇ ਮੇਰੇ ਭਰਾ ਨੇ ਇਹਨਾਂ ਦਾ ਵੀ ਧੰਨਵਾਦ ਕਰਦਾ। ਸਾਡੇ 'ਚ ਮਹੰਤ ਜੀ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜੋ ਸਾਡੇ ਸਾਜੀ ਨੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਹ ਸੰਗਤ ਜੋ ਹੈ, ਇਹ ਪਰਮ ਪਿਤਾ ਪਰਮਾਤਮਾ ਨੇ ਸਾਨੂੰ ਅੱਜ ਟਾਈਮ ਦਿੱਤਾ ਤੇ ਇਸੇ ਕਰਕੇ ਖੁਸ਼ੀ ਮਨਾਈ ਜਾ ਰਹੀ ਹੈ। ਅਸੀਂ ਸਾਰੇ ਭੈਣ ਭਾਈ, ਸਾਰੇ ਨਗਰ ਰਲ ਕੇ ਇਸ ਭਗਵਾਨ ਦੇ ਕਚਹਿਰੀ 'ਚ ਸਾਰੇ ਖੁਸ਼ੀ ਮਨਾ ਰਹੇ ਹਾਂ।
बोलिए शंकर भगवान की बोलिए साचे दरबार की
जय हो। जय हो।
ਸੋ ਮੈਂ ਗੁਜ਼ਾਰਿਸ਼ ਕਰਾਂਗਾ ਜੀ ਬਾਬਾ ਲੱਕੀ ਸ਼ਾਹ ਬੰਜਾਰ, ਨੌਜਵਾਨ ਏਕਤਾ ਕਮੇਟੀ ਦੇ ਪ੍ਰਧਾਨ ਸਾਹਿਬ ਜੀ।
ਹਰ ਅਪਡੇਟ ਤੇ ਘੱਗੇ ਦੀ ਹਰ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਸਕੀਏ। ਧੰਨਵਾਦ।
ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਬੈਠ ਵੀ ਬਾਈ, ਬੈਠ ਵੀ।
ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ
ਰਾਜਨ।
ਡਮਰੂ ਬਾਜੇ, ਭੂਤ ਪ੍ਰੇਤ ਕੀ ਟੋਲੀ ਨਾਚੇ। ਭਸਮ ਰਮਾਏ ਔਗਣ ਦਾਨੀ, ਭਸਮ ਰਮਾਏ ਔਗਣ ਦਾਨੀ, ਮਹਿਫਿਲ ਸਜੀ ਵੀਰਾਨੇ ਮੈਂ। ਓ ਭੋਲਾ ਨਾਚੇ, ਓ ਭੋਲਾ ਨਾਚੇ, ਓ ਭੋਲਾ ਨਾਚੇ।
ਦਿਲ ਦੇ ਨਾਲ ਦਿਲ ਮੰਗਣਾ ਵੀ ਸੌਦਾ ਇੱਕੋ ਜਿਹਾ, ਉਹ ਦਿਲ ਦੇ ਨਾਲ ਦਿਲ ਮੰਗਣਾ ਸੌਦਾ ਇੱਕੋ ਜਿਹਾ।